ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਮੈਂ ਬੋਲ ਰਹੀ ਹਾਂ ਮੌੜ ਮੰਡੀ ਤੋਂ, ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ। ਸੋ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਠੀਕ ਰੱਖੇ ਜੀ। ਤੇ ਆਪਾਂ APNA PUNJAB channel ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਤੁਸੀਂ ਮੇਰੀ ਵੀਡੀਓ ਦੇਖਿਆ ਕਰੋ ਵੀਰੇ, ਪਿਆਰ ਦਿਆ ਕਰੋ। ਤੁਹਾਡੇ ਸਹਿਯੋਗ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਆ। ਤੁਸੀਂ ਲੋਕਾਂ ਦੀਆਂ ਵੀਡੀਓ ਵੀ ਦੇਖਦੇ ਹੋ, ਪਲੀਜ਼ ਮੇਰੀ ਵੀ ਦੇਖ ਲਿਆ ਕਰੋ, ਵਿੱਚੋਂ ਟਾਈਮ ਕੱਢ ਲਿਆ ਕਰੋ ਪੰਜ ਸੱਤ ਮਿੰਟ। ਤੁਹਾਡੇ ਅੱਗੇ ਮੇਰੀ ਅਰਦਾਸ ਹੈ ਤੁਹਾਡੇ ਚਰਨਾਂ 'ਚ, ਪਲੀਜ਼ ਵੀ ਮੇਰੇ ਚੈਨਲ ਨੂੰ ਟਾਈਮ ਜ਼ਰੂਰ ਦਿਆ ਕਰੋ ਵੀਰੇ। ਮੇਰੇ ਵੀ ਕੁਛ ਕੁ ਸ਼ੌਂਕ ਹੈ, ਮੈਂ ਵੀ ਪੂਰੇ ਕਰਨਾ ਚਾਹੁੰਦੀ ਹਾਂ ਤੁਹਾਡੇ ਭੈਣ ਭਰਾਵਾਂ ਦੇ ਜ਼ਰੀਏ। ਮੈਂ ਤਾਂ ਤੁਹਾਨੂੰ ਦਿਲ ਖੋਲ੍ਹ ਕੇ ਦੱਸ ਰਹੀ ਹਾਂ ਵੀ ਮੈਂ ਵੀ ਕੁਛ ਐਸਾ ਕਰਨਾ।
ਤੁਹਾਡੇ ਦਸ ਮਿੰਟ ਤੇ ਸਾਡੇ ਡ੍ਰੀਮ ਪੂਰੇ।
ਹਾਂਜੀ, ਤੁਹਾਡੇ ਵੀਡੀਓ ਦੇਖਣ ਨਾਲ ਅਤੇ ਮੈਨੂੰ ਮਤਲਬ ਇੱਕ ਨਵੀਂ ਜ਼ਿੰਦਗੀ ਮਿਲ ਰਹੀ ਹੈ। ਪਲੀਜ਼, ਮੈਂ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਤਕਲੀਫਾਂ ਦੇਖੀਆਂ ਅਤੇ ਮੈਨੂੰ ਹੁਣ ਜ਼ਿੰਦਗੀ ਜਿਉਣ ਨੂੰ ਜੀਅ ਕਰਦਾ। ਪਲੀਜ਼ ਅਤੇ ਮੇਰੀ ਹੈਲਪ ਕਰੋ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮੈਂ ਮਿਹਨਤ ਕਰਦੀ ਹਾਂ, ਕੰਮ ਕਰਦੀ ਹਾਂ, ਕੰਮ ਕਰਕੇ ਪੈਸਾ ਕਮਾਉਣੀ ਹਾਂ। ਸੋ ਪਲੀਜ਼ ਮੇਰੇ ਕੰਮ ਨੂੰ ਨਾ ਬਹੁਤ ਹੌਸਲਾ ਦਿਓ। ਤੁਹਾਡੇ ਭੈਣ ਭਰਾਵਾਂ ਦੀ ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਆ ਹੁਣ ਆਪਣਾ ਪਹਿਲਾ ਕਲੈਕਸ਼ਨ ਆ ਗਿਆ ਜੀ ਬਲੈਕ ਕਲਰ ਦਾ। ਇਹ ਹੈ ਜੀ ਪ੍ਰਿੰਸ ਕਲੈਕਸ਼ਨ। ਇੱਧਰ ਦਿਖਾਈ ਦੀਪੂ, ਆ ਇੱਧਰ ਲੈ ਕੇ ਮੁੜੇ।
ਦਿਖਾਤਾ ਮੈਂ।
ਪ੍ਰਿੰਸ ਕਲੈਕਸ਼ਨ ਏਕੇ ਟੈਕਸ, ਬਕਾਇਦਾ ਮੋਹਰਾਂ ਲੱਗੀਆਂ ਹੋਈਆਂ ਜੀ, ਕੋਈ ਵੀ ਉਹ ਨਹੀਂ। ਇਹਦਾ ਇਹਦੇ ਰੰਗ ਬੁਰ ਇਹਦਾ ਕੁਛ ਨਹੀਂ ਉੱਠਦਾ, ਬਹੁਤ ਵਧੀਆ ਚੀਜ਼ ਹੈ। ਪੰਜ ਸੌ ਪੱਚੀ ਰੁਪਏ ਵੀਰੇ ਇਹਦਾ ਰੇਟ ਹੈ। ਇਹ ਏਕੇ ਟੈਕਸ ਕੰਪਨੀ ਦਾ ਵੀਰੇ ਵੂਲ ਦਾ ਸੂਟ ਹੈ ਇਹ, ਨੋ ਪਸ਼ਮੀਨਾ।
ਏਕੇ ਟੈਕਸ ਕੰਪਨੀ ਆ,
ਇਹ ਵੂਲ ਹੈ ਵੀਰੇ।
ਇਹਦੀ ਗਾਰੰਟੀ ਕੱਪੜੇ ਦੀ।
ਹਾਂ, ਇਹ ਵੂਲ ਦਾ ਕੱਪੜਾ ਵੀਰੇ, ਇਹਨੂੰ ਵੂਲ ਹੀ ਕਹਿੰਦੇ ਆ। ਬਟ ਇਹ ਪੈਂਦਾ ਸਰਦੀਆਂ 'ਚ ਹੈ। ਇਹ ਉਹਨਾਂ ਲਈ ਹੈ ਜਿਹੜੀਆਂ ਮੇਰੀਆਂ ਭੈਣਾਂ ਜ਼ਿਆਦਾ ਹੈਵੀ ਕੱਪੜੇ ਨਹੀਂ ਪਾ ਸਕਦੀਆਂ, ਸਿਰਫ ਵੂਲ ਹੀ ਪਾਉਂਦੀਆਂ। ਇਹ ਵੂਲ ਹੈ, ਆਹ ਦੇਖੋ ਜੀ, ਨਾ ਇਹ ਭਾਰ ਹੈ ਤੇ ਨਾ ਇਹ ਹੌਲਾ, ਤੇ ਇਹਦੀ ਫਿਟਿੰਗ ਇੰਨੀ ਸੋਹਣੀ ਬਣਦੀ ਹੈ।
ਤੇ ਸੌਫਟ ਕਹਦੇ ਜਿੰਨਾ ਕਹਦੇ ਉਨਾ।
ਹਾਂ, ਇਹਦੀ ਫਿਟਿੰਗ ਇੰਨੀ ਘੈਂਟ ਬਣਦੀ ਹੈ, ਸੂਟ ਬਣ ਕੇ ਨਾ ਇਹ ਪਾਇਆ ਭਾਰਾ ਜਿਹਾ ਨਹੀਂ ਲੱਗਦਾ ਹੈ। ਇਹ ਸਰਦੀਆਂ ਵਾਲਾ ਕੱਪੜਾ ਤੇ ਬਸ ਜਿਹੜੀਆਂ ਸਿਉਂ ਕੇ, ਹਾਂ ਬਲੈਕ, ਤੇ ਬੜੀ ਸੋਹਣੀ ਫਿਟਿੰਗ ਆਉਂਦੀ ਹੈ, ਤੁਸੀਂ ਇਹਨੂੰ ਬਣਾ ਕੇ ਦੇਖਿਓ।
ਇਹ ਆਪਣਾ ਕਲਰ ਆ ਬਲੈਕ ਜੀ।
ਫਸਟ ਕਲਰ ਹੈ ਜੀ ਆਪਣਾ ਬਲੈਕ, ਪੰਜ ਸੌ ਪੱਚੀ ਰੁਪਏ ਦਾ ਰੇਟ ਹੈ ਜੀ। ਤੇ ਜਿਹੜਾ ਚਾਰਜ ਹੈ ਵੀਰੇ ਉਹ ਐਕਸਟਰਾ ਹੈ, ਪੰਜਾਹ ਰੁਪਏ ਸੂਟ ਦੇ ਮੰਨ ਕੇ ਚੱਲੋ। ਲਓ ਜੀ, ਇਹ ਆ ਗਿਆ ਜੀ ਨੈਕਸਟ ਕਲਰ।
ਆਹ ਦੇਖ,
ਇਹ ਵੀ ਵੂਲ ਦਾ ਜੀ ਕਲਰ ਹੈ, ਏਕੇ ਟੈਕਸ ਕਲੈਕਸ਼ਨ ਦੀ ਪ੍ਰਿੰਸ ਕਲੈਕਸ਼ਨ ਵੀਰੇ, ਸਾਰੀ ਇਹ ਪ੍ਰਿੰਸ ਕਲੈਕਸ਼ਨ ਦੇ ਸੂਟ ਨੇ, ਏਕੇ ਟੈਕਸ ਦੇ ਸੂਟ ਆ।
ਏਕੇ ਟੈਕਸ।
ਤੇ ਮੈਨੂੰ ਬਾਰ-ਬਾਰ ਦੱਸੂਗੀ, ਆਖੋਗੇ ਕਮਲ ਮਾਰੀ ਜਾਂਦੀ ਆ। ਤੇ ਪਿਓਰ ਬਸ ਵੀਰੇ ਸਾਰੇ ਵੂਲ ਦੇ ਇੱਕੋ ਕੰਪਨੀ ਦੇ ਸੂਟ ਆ ਇਹ। ਆਹ ਇਹਨਾਂ ਦਾ ਕਲਰ ਹੈ, ਸੇਮ ਕਲਰ ਆ ਰਿਹਾ ਹੈਗਾ। ਦਿਖਾ ਦੇ ਦੀਪ, ਦਿਖ ਰਿਹਾ ਸੇਮ?
ਹਾਂ ਹਾਂ,
ਹਾਂਜੀ, ਇਹ ਗ੍ਰੇ ਜਿਹਾ ਕਲਰ ਹੈ ਜੀ। ਬਹੁਤ ਸੋਹਣੇ ਕੱਪੜੇ ਹੈ, ਸਰਦੀਆਂ ਵਾਲੇ, ਪਰ ਹੈ ਇਹ ਵੂਲ ਦੇ ਵੀ, ਬਾਹਲੇ ਹੈਵੀ ਜੇ ਨਹੀਂ।
ਮੋਹਰਾਂ ਦੇਖੋ,
ਆਹ ਦੇਖੋ ਜੀ, ਇਹ ਆ ਗਿਆ ਜੀ ਆਪਣਾ, ਜਿਹਨੂੰ ਕੋਕਾ ਕੋਲਾ ਕਲਰ ਵੀ ਕਹਿ ਦਿੰਦੇ ਆ ਤੇ ਕੌਫੀ ਵੀ ਕਹਿ ਦਿੰਦੇ ਆ, ਇਹ ਉਹ ਵਾਲਾ ਕਲਰ ਹੈ ਜੀ। ਕਲਰ ਇੰਨੇ ਸੋਹਣੇ ਆ, ਬਣੇ ਸੂਟ ਬਾਹਲੇ ਸੋਹਣੇ ਲੱਗਦੇ ਆ। ਜਿੰਨੇ ਮਤਲਬ ਇਹਦੇ ਵਿੱਚ ਸੂਟ ਦੇ ਵਿੱਚ ਰੰਗ ਆ ਨਾ, ਜੇ ਆਪਾਂ ਇੱਕ ਦੋ ਰੰਗ ਪਵਾ ਕੇ ਇਹਦੇ ਨਾਲ ਤੇ ਇਹਦੇ ਨਾਲ ਆਪਾਂ ਚੁੰਨੀ ਡਾਈ ਕਰਵਾ ਲਾਂਗੇ ਨਾ ਦੋ ਤਿੰਨ ਰੰਗੀ, ਤੇ ਇਹੀ ਸੂਟ ਇੰਨਾ ਸੋਹਣਾ ਲੱਗਦਾ।
ਪੰਚੀ ਜੇ ਕਲਰ ਉੱਠਦੇ ਆਦੇ ਆ ਕਲਰ।
ਇਹਦੀ ਫਿਟਿੰਗ ਸਭ ਤੋਂ ਵੱਡੀ ਗੱਲ ਆ ਜੀ, ਇਹਦੀ ਫਿਟਿੰਗ ਇੰਨੀ ਸੋਹਣੀ ਬਣਦੀ ਆ। ਬਸ ਜਿਹਨੇ ਮੰਗਵਾ ਲਿਆ ਉਹ ਆਪੇ ਕਮੈਂਟ ਕਰਕੇ ਦੱਸੂਗਾ। ਆ ਦੇਖੋ, ਪੱਕੀਆਂ ਤੇ ਮੋਹਰਾਂ ਲੱਗੀਆਂ ਵੀਰੇ, ਇਹਦੇ ਰੰਗ ਰੁੰਗ ਕੁਛ ਨਹੀਂ ਇਹਨਾਂ ਨੂੰ ਹੁੰਦਾ, ਨਾ ਇਹਨਾਂ ਤੇ ਬੁਰਬਰ ਆਵੇ। ਇਹ ਆ ਵੂਲ ਕੱਪੜਾ ਵੀਰੇ, ਇਹਨੂੰ ਵੂਲ ਕਹਿੰਦੇ ਆ।
ਆਪਾਂ ਉਹ ਕੰਮ ਨਹੀਂ ਕਰਦੇ ਕਿ ਆਪਾਂ ਕੱਪੜਾ ਜਾਲੀ ਲਿਆ ਕੇ ਉਹ ਵੇਚੀ ਚੱਲੀਏ। ਅਸੀਂ ਮੋਹਰਾਂ ਵਾਲਾ ਕੱਪੜਾ ਲੈ ਕੇ ਆਉਂਦੇ ਹਾਂ ਕਿ ਜਿਹੜਾ ਆਪਣਾ ਕਸਟਮਰ ਜੁੜਦਾ।
ਹਾਂ, ਥੋੜਾ ਜਿਹਾ ਅਸੀਂ ਘਟੀਆ ਕੱਪੜਾ ਲਿਆਉਣਾ ਤਾਂ ਵੀਰੇ ਹੁਣ ਬੰਦ ਕਰਤਾ। ਪਹਿਲਾਂ ਜਿਹੜਾ ਕੋਈ ਮਾੜਾ ਮੋਟਾ ਲਿਆਉਂਦੇ ਸੀ ਲਿਆਉਂਦੇ ਸੀਗੇ, ਹੁਣ ਨਹੀਂ ਲਿਆਉਂਦੇ ਗੇ। ਹੁਣ ਸਾਨੂੰ ਐਂ ਲੱਗਦਾ ਵੀ ਕਸਟਮਰ ਸੌ ਪੰਜਾਹ ਵੱਧ ਲਾ ਲੂਗਾ, ਪਰ ਐਂ ਵੀ ਲਾਂਭਾ ਨਾ ਆਵੇ। ਇਹ ਵੂਲ ਦੇ ਸੂਟ ਹੈ ਵੀਰੇ ਸਾਰੇ, ਇਹਨਾਂ ਨੂੰ ਵੂਲ ਦੇ ਹੀ ਸੂਟ ਹੈ ਇਹ। ਹੈ ਇਹ ਸਰਦੀ 'ਚ ਪੈਂਦੇ ਆ, ਬੱਟੇ ਬਾਹਲੇ ਭਾਰੇ ਨਹੀਂ ਹੈਗੇ, ਠੀਕ ਜਿਹਾ ਵੂਲ ਦੇ ਸੂਟ ਹੈ, ਬਹੁਤ ਸੋਹਣੇ ਸੂਟ ਹੈ। ਸਿਰਫ ਪੰਜ ਸੌ ਪੱਚੀ ਰੁਪਏ 'ਚ ਮਿਲੂਗਾ ਤੁਹਾਨੂੰ, ਇੱਕ ਨੰਬਰ ਚੀਜ਼ ਹੈ ਵੀਰੇ।
ਇਹਦੇ ਵੀ ਤੁਹਾਨੂੰ ਮੋਹਰ ਦਿਖਾ ਦਿੰਦਾ, ਆਹ ਪਈ ਹੈ, ਦੇਖ ਲਓ ਮੋਹਰਾਂ।
ਇਹਨਾਂ ਦੇ ਸੇਮ ਕਲਰ ਆ ਰਹੇ ਆ। ਇਹਨੂੰ ਤੁਸੀਂ ਫਰੋਜੀ ਕਲਰ ਵੀ ਕਹਿ ਸਕਦੇ ਹੋ, ਵਿੱਚ ਮੋਰ ਪੰਖੀਆ ਵੀ ਕਹਿ ਦਿੰਦੇ ਆ। ਮੈਂ ਤਾਂ ਆਪ ਕੁਛ ਕੁ ਕਲਰ ਹੁਣ ਸਿੱਖੀ ਆ, ਮੈਨੂੰ ਤਾਂ ਖੁਦ ਨੂੰ ਨਹੀਂ ਸੀ ਪਤਾ।
ਇਹ ਬਲੈਕ ਤਾਂ ਹੈ ਨਹੀਂ ਨਾ ਕਲਰ।
ਨਹੀਂ, ਇਹ ਡਾਰਕ ਮੂੰਗੀਆ ਕਹਿ ਸਕਦੇ ਆ। ਇਹ ਵੀ ਵੀਰੇ ਪ੍ਰਿੰਸ ਵੂਲ ਦਾ ਸੂਟ ਹੈ। ਆਹ ਪਈਆਂ ਦੇ ਮੋਹਰਾਂ ਲੱਗੀਆਂ, ਕਈ ਵਾਰੀ ਵਿੱਚ ਆ ਜਾਂਦੀਆਂ ਤਹਿਆਂ ਦੇ। ਇਹ ਵੀ ਪੰਜ ਸੌ ਪੱਚੀ ਰੁਪਏ ਦਾ ਵੀਰੇ।
ਆਹ ਦੇਖ ਲਓ, ਬਾਕੀ ਕਲਰ ਉਹ ਕਲਰ ਡਿਜ਼ਾਈਨਿੰਗ ਹੀ ਆ।
ਹਾਂ, ਇਹ ਵੀਰੇ
ਆਹ ਦੇਖ ਲਓ, ਇਸ ਦਾ ਇਸ ਦਾ ਸੇਮ ਡਿਜ਼ਾਈਨ ਇੱਕ ਥੱਲੇ ਪਿਆ ਬਲੂ ਵਿੱਚ, ਬਲੂ ਕਿ ਸਕਾਈ ਇਹ ਜਿਹੜਾ ਥੱਲੇ ਥੱਲੇ ਕਹਿਣਾ, ਥੱਲੇ ਪਿਆ ਜਿਹੜਾ।
ਆਹ ਦੇਖੋ ਜੀ। ਨਹੀਂ, ਇਹ ਮੂੰਗੀਆ ਜਿਹਾ ਕਲਰ ਆ ਗਿਆ। ਕਿਹੜਾ ਵਾਲਾ?
ਹੂੰ
ਨਹੀਂ ਨਹੀਂ, ਇਹ ਤਾਂ ਉਹ ਹੈ, ਇਹਨੂੰ ਫਰੋਜੀ ਵੀ ਕਹਿ ਦਿੰਦੇ ਆ ਤੇ ਇਹਨੂੰ ਮੋਰ ਪੰਖ।
ਆਹ ਦੇਖ ਲਓ, ਬਕਾਇਦਾ ਇੱਕ ਏਕ ਟੈਕਸ ਦੀ ਬਕਾਇਦਾ ਮੋਹਰ ਲੱਗੀ ਹੋਈ ਆ, ਪਿਓਰ ਵੂਲ।
ਏ ਕੇ ਟੈਕਸ। ਹਾਂ ਵੀਰੇ, ਵੂਲ ਦਾ ਕੱਪੜਾ ਹੈ। ਆਹ ਦੇਖੋ, ਸਾਰਾ ਕੁਛ ਇਹਦੇ ਤੇ ਦਿੱਤਾ ਹੋਇਆ ਉਹਨਾਂ ਨੇ। ਇਹ ਵੀ ਆਪਣਾ ਜਿਹੜਾ ਇੱਕ ਨੰਬਰ ਸੂਟ ਹੈ। ਇਹ ਵੀਰੇ ਕੱਪੜਾ ਵੂਲ ਹੈ, ਮੈਂ ਤੁਹਾਨੂੰ ਬਾਰ-ਬਾਰ ਦੱਸ ਰਹੀ ਹਾਂ, ਹੈ ਸਰਦੀਆਂ 'ਚ ਪਾਉਣ ਵਾਲਾ, ਪਰ ਇਹ ਮਤਲਬ ਜ਼ਿਆਦਾ ਮੋਟਾ ਜਿਹਾ ਨਹੀਂ ਹੁੰਦਾ ਗਾ, ਇਹ ਵੀ ਹਲਕਾ ਜਿਹਾ ਹੁੰਦਾ।
ਇਹ ਸੌਫਟ ਟੱਚ ਕੱਪੜੇ ਆ ਗਏ ਜੀ, ਹੈਗੇ ਸਰਦੀ ਵਾਲੇ ਪਰ ਸੌਫਟ ਟੱਚ ਆ ਜਿਹੜੇ ਮਤਲਬ ਜਿਹੜਾ ਆਪਣਾ ਮਤਲਬ ਮਾਤਾ ਬੀਬੀਆਂ ਨੂੰ ਜਿਹੜਾ ਹਲਕਾ ਕੱਪੜਾ ਪਾ ਕੇ ਰਾਜੀ ਆ ਅਤੇ ਗਰਮ ਵੀ ਹੋਵੇ, ਇਹ ਉਹ ਚੀਜ਼ ਆ।
ਹਾਂ
ਮਤਲਬ ਸੌਫਟ ਟੱਚ ਜਿਹਾ ਕਹਿੰਦੇ ਆਪਾਂ ਨੂੰ, ਜਿਵੇਂ ਕੁੜਤੇ ਪਜਾਮੇ ਹੁੰਦੇ ਉਹ ਸੌਫਟ ਜਿਹੇ ਹੁੰਦੇ, ਉਹ ਚੀਜ਼ ਆ ਗਈ ਇਹ ਚੀਜ਼, ਹੈ ਨਾ ਹੈ ਨਾ ਅੰਮੀ?
ਹਾਂਜੀ ਵੀਰੇ, ਆਹ ਵੀ ਵੂਲ 'ਚ ਹੈ ਜੀ, ਇਹ ਵੀ ਸੇਮ ਚੀਜ਼ ਹੈ। ਹਾਂਜੀ ਹਾਂਜੀ ਹਾਂਜੀ, ਆਹ ਦੇਖੋ, ਆਹ ਵੀ ਵੂਲ ਹੈ ਜੀ।
ਕੁੜਤੇ ਪਜਾਮੇ ਵਾਲਾ ਕੱਪੜਾ,
ਇਹਦਾ ਐਵੇਂ ਜੀ ਘਿਓ ਵਾਲਾ ਰੰਗ, ਘਿਓ ਘਿਓ ਜਿਵੇਂ ਆਪਾਂ ਗਾਂ ਦੀ ਘਿਓ ਦਾ ਕਲਰ ਹੁੰਦਾ, ਉਦਾਂ ਦਾ ਕਲਰ ਹੈ ਵੀਰੇ ਇਹ ਵੀ।
ਕਲਰ ਕਿੰਨਾ ਉੱਠੀ ਜਾਂਦਾ ਨਾ ਇਹ।
ਹਾਂ, ਇਹ ਵੀ ਸੇਮ ਚੀਜ਼ ਹੈ ਵੀਰੇ, ਇਹ ਵੀ ਵੂਲ ਦਾ ਸੂਟ ਹੈ। ਇਹਦੀ ਤਹਿ ਆਹ ਉਲਟ ਪੁਲਟ ਹੋ ਜਾਂਦੀਆਂ ਹੈਗੀਆਂ ਕਈ ਵਾਰੀ। ਇਹ ਵੀ ਵੀਰੇ ਪਿਓਰ ਵੂਲ ਦਾ ਸੂਟ ਹੈ। ਕਿਸੇ ਭੈਣ ਭਰਾ ਨੇ ਲੈਣਾ ਹੋਵੇ ਤਾਂ ਤੁਸੀਂ ਇਹਦੀ ਜਿਹੜੀ ਫੋਟੋ ਲੈ ਕੇ ਭੇਜ ਸਕਦੇ ਹੋ। ਇਹ ਵੀ ਵੂਲ ਦਾ ਸੂਟ ਹੈ ਵੀਰੇ, ਪੰਜ ਸੌ ਪੱਚੀ ਰੇਟ ਹੈ। ਕਿਸੇ ਭੈਣ ਭਰਾ ਨੂੰ ਲੋੜ ਹੋਵੇ ਉਹ ਮੰਗਵਾ ਸਕਦਾ। ਸੋ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਵਧੀਆ ਲੱਗਦਾ ਮੈਨੂੰ ਤੁਹਾਡੇ ਨਾਲ ਗੱਲਾਂ ਕਰਨੀਆਂ, ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।